14 ਸਾਲ ਦੇ ਨਾਬਾਲਗ ਮੁੰਡੇ ਦੇ ਉੱਤੇ ਡੁੱਲੀ 22 ਸਾਲਾਂ ਦੀ ਕੁੜੀ ਤੇ ਕੁੜੀ ਨੇ ਮੁੰਡੇ ਨਾਲ ਸਬੰਧ ਬਣਾਉਣ ਦੀ ਮਚਾਈ ਕਾਹਲ, ਤੇ ਜਦੋਂ ਮੁੰਡੇ ਨੇ ਦਿੱਤਾ ਜਵਾਬ ਤਾਂ ਅੱਗੋਂ ਕਰ ਦਿੱਤਾ ਅਜਿਹਾ ਕੰਮ ਕਿ ਸੁਣ ਕੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਸਕਰੀਨ ਦੇ ਵਿੱਚ ਤੁਸੀਂ ਰੌਲੇ ਰੱਪੇ ਦੀਆਂ ਤਸਵੀਰਾਂ ਦੇਖ ਰਹੇ ਹੋ। ਦਰਅਸਲ ਇਹ ਰੌਲਾ ਰੱਪਾ ਇੱਕ ਨਾਬਾਲਗ ਮੁੰਡੇ ਨੂੰ ਲੈ ਕੇ ਪਿਆ, ਕਿਉਂਕਿ ਜਦੋਂ ਨਾਬਾਲਗ ਮੁੰਡੇ ਨੇ ਲੜਕੀ ਨਾਲ ਸੰਬੰਧ ਬਣਾਉਣ ਤੋਂ ਮਨਾ ਕਰ ਦਿੱਤਾ ਹੈ, ਤਾਂ ਲੜਕੀ ਦੇ ਪਰਿਵਾਰ ਵਾਲਿਆਂ ਨੇ ਮੁੰਡੇ ਦੇ ਖਿਲਾਫ ਮੁਕੱਦਮਾ ਦਰਜ ਕਰਵਾ ਦਿੱਤਾ। ਇਹ ਕਹਿਣਾ ਸਾਡਾ ਨਹੀਂ, ਸਗੋਂ ਆਪਣੇ ਬੇਟੇ ਦੇ ਨਾਲ ਅਧਿਕਾਰੀਆਂ ਦੇ ਦਫ਼ਤਰ ਦੇ ਚੱਕਰ ਕੱਟ ਰਹੀ ਮਹਿਲਾ ਨੇ ਲਗਾਏ ਨੇ। ਸਭ ਤੋਂ ਪਹਿਲਾਂ ਨਜ਼ਰ ਮਾਰਾਂਗੇ ਇਹਨਾਂ ਤਸਵੀਰਾਂ ਤੇ।
ਖਲੋਵੇ ਸੋਨੂੰ ਖਲੋਵੇ, ਬਗਾਨਾ ਬੰਦਾ ਸਾਡੇ ਮਹੱਲੇ ਕਿਉਂ?
ਆਪਦੇ ਘਰੇ ਭਾਵੇਂ ਜੋ ਮਰਜ਼ੀ ਕੀਤੀ ਜਾਣ, ਤੁਸੀਂ ਆਪਦੇ ਘਰ ਕਰ ਸਕਦੇ ਜੇ।
ਹਾਂ, ਚਲੋ ਅਸੀਂ ਕਰ ਲਾਂ।
ਇਹ ਆਪਾਂ ਉਹਨਾਂ ਨੂੰ ਰੋਕ ਨਹੀਂ ਸਕਦੇ,
ਪੈਣਾ ਤੇ ਅੱਗੇ ਹੈਗੇ ਨੇ, ਸਾਡੀਆਂ ਕੋਈ ਨਹੀਂ ਹੈਗੀਆਂ ਭਰਾਵਾ, ਮੇਰੇ ਕੋਲ ਨਹੀਂ
ਸਾਡੀਆਂ ਕੋਈ ਨੀ, ਤੁਹਾਡੀਆਂ ਹੈਗੀਆਂ, ਸੰਭਾਲੋ, ਠੀਕ ਹੈ ਨਾ?
ਆਪਾਂ ਕਿਸੇ ਨੂੰ ਨਹੀਂ ਰੋਕ ਸਕਦੇ।
ਹੈਗੀਆਂ।
ਸਾਡੀਆਂ ਤਾਂ ਨਹੀਂ ਭੈਣਾਂ ਹੈਗੀਆਂ, ਤੁਹਾਡੀਆਂ ਹੈਗੀਆਂ, ਸੰਭਾਲ ਲੋ, ਸੰਭਾਲੀਆਂ ਜਾਂਦੀਆਂ ਤਾਂ।
ਉਹ ਤੇਰੇ ਕੋਲੇ ਕਹਿ ਕੇ ਗਿਆ ਹੈਗਾ, ਇੱਥੇ ਰਹੂਗਾ।
ਐਵੇਂ ਖਾ ਮਾ ਚੱਲ ਬਹਿ ਜਾ, ਛੱਡ, ਚੁੱਪ, ਉਹ ਚੁੱਪ ਕਰੋ।
ਖਲੋਵੇ ਸੋਨੂੰ, ਖਲੋਵੇ ਮਨ, ਖਲੋਵੇ ਭਰਾ, ਬਗਾਨਾ ਬੰਦਾ ਕਿਉਂ ਖਲੋਵੇ ਹੈ?
ਆਪਣੇ 14 ਸਾਲ ਦੇ ਨਾਬਾਲਗ ਪੁੱਤਰ ਨਾਲ ਐਸਐਸਪੀ ਦਫ਼ਤਰ ਦੇ ਗੇੜੇ ਕੱਢਦੀ ਇਹ ਮਨਦੀਪ ਕੌਰ, ਜੋ ਇੱਕ ਅਲੱਗ ਤਰ੍ਹਾਂ ਦੀ ਫਰਿਆਦ ਲੈ ਕੇ ਪੁਲਿਸ ਕੋਲ ਆਈ ਹੈ ਕਿ ਸ਼ਾਇਦ ਉਸ ਨੂੰ ਇਨਸਾਫ ਮਿਲ ਸਕੇ। ਮਾਮਲਾ ਫਿਰੋਜ਼ਪੁਰ ਦੇ ਥਾਣਾ ਸਦਰ ਅਧੀਨ ਪੈਂਦੇ ਪਿੰਡ ਹਸੀਕੇ ਦਾ, ਜਿੱਥੋਂ ਦੀ ਰਹਿਣ ਵਾਲੀ ਮਨਜੀਤ ਕੌਰ ਨੇ ਪੁਲਿਸ ਨੂੰ ਇੱਕ ਸ਼ਿਕਾਇਤ ਦਿੱਤੀ ਹੈ ਕਿ 14 ਸਾਲ ਦੇ ਉਸਦੇ ਨਾਬਾਲਗ ਲੜਕੇ ਨਾਲ 22 ਸਾਲਾਂ ਦੀ ਉਸਦੀ ਗੁਆਂਢ ਦੇ ਵਿੱਚ ਰਹਿਣ ਵਾਲੀ ਲੜਕੀ ਦੇ ਵੱਲੋਂ ਜ਼ਬਰਦਸਤੀ ਸਰੀਰਕ ਸਬੰਧ ਬਣਾਉਣ ਲਈ ਮਜਬੂਰ ਕੀਤਾ ਜਾ ਰਿਹਾ ਸੀ, ਤੇ ਜਦ ਉਸਦੇ ਬੱਚੇ ਨੇ ਮਨਾ ਕਰ ਦਿੱਤਾ ਤਾਂ ਉਲਟਾ ਉਹਨਾਂ ਤੇ ਹੀ ਝੂਠਾ ਪਰਚਾ ਦਰਜ ਕਰਵਾ ਦਿੱਤਾ, ਜਿਹਦੇ ਚੱਲਦੇ ਉਹ ਇਨਸਾਫ ਦੀ ਮੰਗ ਕਰਦੇ ਨੇ।
ਕੀ ਨਾਮ ਤੇ ਕਿੱਥੋਂ ਦਾ ਰਹਿਣ ਵਾਲਾ?
ਮੇਰਾ ਨਾਮ ਮਨਦੀਪ ਕੌਰ ਹੈ, ਪਿੰਡ ਹਸਤਕਿਆ ਦੇ ਰਹਿਣ ਵਾਲੇ ਹਾਂ।
ਕੀ ਹੋਈ ਮੁੰਡੇ ਨਾਲ ਹਰਕਤ ਕਿ ਕੌਣ ਕਿੰਨੇ ਕੀਤੀ?
ਸਾਡੇ ਗੁਆਂਢੀਆਂ ਦੀ ਗੁੜੀਆ ਨੇ।
ਗੁਆਂਢੀ?
ਹਾਂਜੀ, ਚੰਦ ਲਾਲ ਦੀ ਗੁੜੀਆ, ਮੁਸਕਾਨ ਉਹਦਾ ਨਾਮ ਹੈ।
ਕਿੰਦੀ ਕਿੰਨੀ ਉਮਰ?
ਉਹਦੀ 22-23 ਸਾਲ ਦੀ ਉਮਰ ਹੈਗੀ ਹੈ।
ਹਾਂ, ਮੁੰਡਿਆਂ ਦੀ?
ਮੁੰਡੇ ਦੀ 14-15 ਸਾਲ ਸਾਰੀ ਉਮਰ ਹੈਗੀ ਹੈ।
ਕਿ ਕਦੋਂ ਦੀ ਘਟਨਾ?
ਇਹ 1.5-2 ਮਹੀਨੇ ਹੋ ਚਲੇ ਘਟਨਾ ਨੂੰ।
ਕਿਸ ਤਰ੍ਹਾਂ ਹੋਈ?
ਉਹਨੇ ਘਰੇ ਬੁਲਾਇਆ ਦੁਕਾਨ ਤੇ ਚੀਜ਼ ਕਰਕੇ, ਮੇਰੇ ਕੋਲ ਹੀ ਬੁਲਾਇਆ।
ਹੂੰ
ਹਾਂਜੀ, ਉਹਦਾ ਮੰਮੀ ਡੈਡੀ ਪੱਠੇ ਵੱਢਣ ਗਏ ਹੋਏ ਸੀ।
ਹੂੰ
ਉਹਨਾਂ ਸਾਨੂੰ ਘਰੇ ਬੁਲਾ ਕੇ ਮੁੰਡੇ ਨੂੰ ਤੇ ਉਹਨਾਂ ਵੀ ਗਲਤ ਹਰਕਤ ਕੀਤੀ ਮੁੰਡੇ ਨੂੰ। ਉਹ ਕਹਿੰਦੀ ਵੀ ਇਹ ਕੰਮ ਨਾ ਕਰੇਂਗਾ ਮੁੰਡੇ ਨੂੰ, ਕਹਿੰਦੀ ਮੈਂ ਰੇਪ ਦਾ ਕੇਸ ਪਾਵਾਂਗੀ ਤੁਹਾਡੇ, ਤੇਰੀ ਮੰਮੀ ਡੈਡੀ ਨੂੰ ਅੰਦਰ ਟਕਾਵਾਂਗੀ।
ਹੂੰ ਹੂੰ ਹੂੰ
ਹਾਂਜੀ, ਨਾਲ ਤੁਹਾਡੇ ਕੋਲ ਪੈਸੇ ਲਵਾਂਗੀ।
ਹੂੰ।
ਹਾਂਜੀ।
ਤੇ ਕੀ ਮੁੰਡੇ ਨਾਲ ਹਰਕਤ ਕੀਤੀ?
ਮੁੰਡੇ ਨੂੰ ਬਸ ਗਲਤ ਸੰਬੰਧ ਬਣਾਉਣ ਤੇ ਹਰਕਤ, ਹਾਂਜੀ, ਮਜਬੂਰ ਕਰਤੀ ਹੈ।
ਮਜਬੂਰ? ਉਸ ਤੋਂ ਬਾਅਦ ਤੁਸੀਂ ਰੌਲਾ ਪਾਇਆ, ਕੋਈ ਦਰਖਾਸਤ ਵੀ ਦਿੱਤੀ?
ਨਹੀਂ, ਉਹ ਮੁੰਡੇ ਨੇ ਮੈਨੂੰ ਘਰੇ ਆ ਕੇ ਦੱਸਿਆ, ਫਿਰ ਅਸੀਂ ਗੱਲ ਕੀਤੀ, ਫਿਰ ਉਹਦੇ ਡੈਡੀ ਨੂੰ ਘਰੇ ਬੁਲਾਇਆ।
ਹਾਂ।
ਫਿਰ ਉਹਨੇ ਕਹਿੰਦਾ ਘਰੇ ਜਾ ਗੱਲ ਕਰਾਂ, ਉਹਦੀ ਮੰਮਾ ਤਾਂ ਘਰੇ ਹੈਗੀ ਨਹੀਂ ਸੀ, ਉਹਦਾ ਡੈਡੀ ਘਰੇ ਆਇਆ ਸੀ।
ਹੂੰ
ਹਾਂਜੀ, ਤੇ ਫਿਰ ਉਲਟਾ ਬਾਅਦ 'ਚ ਕੰਮ ਤੇ ਮੇਰਾ ਘਰ ਵਾਲਾ ਕੰਮ ਤੇ ਚਲਾ ਗਿਆ।
ਹੂੰ
ਇਹ ਬਾਅਦ 'ਚ ਦੂਜਾ ਕੀ ਘਰੇ ਗਲ ਪੈਣਾ, ਕਹਿੰਦੇ ਮੁੰਡੇ ਨੂੰ ਅਸੀਂ ਮਾਰ ਹੀ ਦੇਣਾ, ਕਹਿੰਦੇ ਮੁੰਡੇ ਦੀ ਗਲਤੀ ਹੈ।
ਹੂੰ।
ਹਾਂਜੀ, ਫਿਰ ਹੁਣ ਬਾਅਦ ਚ 28 ਤਰੀਕ ਦੀ ਗੱਲ ਏ। ਪਹਿਲਾਂ ਅਸੀਂ ਥਾਣੇ ਦਰਖਾਸਤ ਕੋਈ ਇਹਨਾਂ ਵੀ ਲਾ ਕੇ ਆਏ ਅਸੀਂ ਲਾਈ।
ਤੁਸੀਂ ਵੀ ਦਿੱਤੀ ਸੀਗੀ ਉਹਨਾਂ ਦੇ ਬਰਖਲਾਫ?
ਹਾਂਜੀ, ਅਸੀਂ ਵੀ ਦਿੱਤੀ ਸੀ। ਹਾਂਜੀ, ਵੀ ਗੁੜੀਆ ਕਰਕੇ ਪਹਿਲਾਂ ਘਰੇ ਮਾਰਨ ਆ ਗਏ ਮੁੰਡੇ ਨੂੰ, ਕਹਿੰਦੇ ਅਸੀਂ ਮਾਰ ਹੀ ਦੇਣਾ ਮੁੰਡੇ ਨੂੰ।
ਤੁਹਾਡੀ ਕੋਈ ਕਾਰਵਾਈ ਨਹੀਂ ਪੁਲਿਸ ਵੱਲੋਂ ਕੀਤੀ?
ਹਾਂਜੀ, ਸਾਡੀ ਕਾਰਵਾਈ ਕੋਈ ਨਹੀਂ ਕੀਤੀ ਜਾਂਦੀ ਪਈ।
ਥਾਣੇ ਸੱਚੇ ਲੋ ਦਿੱਤੀ? ਕਿਹੜੇ ਥਾਣੇ?
ਅੱਜ ਸਦਰ ਥਾਣੇ।
ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ ਗਈ।
ਹੁਣ ਤੁਹਾਡੇ ਤੇ ਕੀ ਹੋਇਆ?
ਸਾਡੇ ਤੇ ਝੂਠਾ ਪਰਚਾ ਸਾਡੇ ਦੋ ਜੀਆਂ ਤੇ ਕਰਾਤਾ।
ਕਾਹਦਾ ਪਾਇਆ?
ਇਹ ਕਹਿੰਦੇ ਸਾਡੇ ਆਹ ਮੇਰੇ ਘਰ ਵਾਲੀ ਨਾਲ ਕੁੱਟ ਮਾਰ ਕਰਤਾ ਇਹਨੇ।
ਉਦੋਂ ਕਿੱਥੇ ਸੀਗੇ ਜਦੋਂ ਕੁੱਟਮਾਰ ਕੀਤੀ?
ਉਦੋਂ ਉਹਦੇ ਕੰਮ ਤੇ ਮੇਰੇ ਘਰ ਵਾਲੇ ਹੈਗਾ ਸੀ, ਮੈਂ ਘਰੇ ਗਈ ਸੀ।
ਜਦੋਂ ਤੁਸੀਂ ਘਰੇ ਸੀਗੇ?
ਹਾਂਜੀ, ਤੇ ਮੈਂ ਉਲਟਾ ਮੇਰੇ ਬੱਚਿਆਂ ਦੇ ਮਗਰ ਲੱਗ ਤੇ ਇਹ ਨਾ ਕਿਰਪਾਨਾਂ ਸੋਟੇ ਲੈ ਕੇ ਮਗਰ ਲੱਗੇ। ਮੈਂ ਕਿਸੇ ਦੇ ਘਰੇ ਬੱਚੇ ਲੁੱਕੇ ਆ 28 ਤਰੀਕ ਨੂੰ।
ਉਲਟਾ ਤੁਹਾਡੇ ਵੀ ਕਰਾਇਆ?
ਤੇ ਹਾਂਜੀ, ਮੈਂ ਦੁਪਹਿਰੇ ਫਿਰ ਬੱਚੇ ਕੱਢੇ ਨੇ, ਸਾਡੇ ਕੋਲ 12 ਕੁ ਵਜੇ ਦਾ ਟਾਈਮ, ਸਾਢੇ ਕੁ 12 ਵਜੇ ਦਾ ਟਾਈਮ ਹੈ, ਤੇ ਫਿਰ ਮੇਰੇ ਮਗਰ ਲੱਗ ਗਏ। ਇੱਕ ਚੰਦ ਲਾਲ, ਇੱਕ ਹੰਸਾ, ਇੱਕ ਅਨਮੋਲ ਆਉਂਦਾ ਚੰਦ ਲਾਲ ਦਾ ਮੁੰਡਾ। ਇਹ ਸਾਡੇ ਕੋਲ ਵਾਕਿਆ ਜਾ ਕੇ ਤੇ ਫਿਰ ਇਹਨਾਂ ਕੁੱਟਮਾਰ ਕੀਤੀ।
ਕੁੱਟਮਾਰ ਤੁਹਾਡੇ ਨਾਲ ਕੀਤੀ?
ਹਾਂਜੀ।
ਹੁਣ ਕੋਈ ਕਾਰਵਾਈ ਨਹੀਂ ਕੀਤੀ ਗਈ?
ਹੁਣ ਕੋਈ ਕਾਰਵਾਈ ਨਹੀਂ। ਫਿਰ ਅਸੀਂ ਦੂਜਾ ਕੀ ਉੱਥੇ ਮਰੋਟ ਵੀ ਦਰਖਾਸਤ ਲਾਈ, ਉੱਥੇ ਵੀ ਕੋਈ ਸਾਡੀ ਕਾਰਵਾਈ ਨਹੀਂ ਕੀਤੀ ਗਈ।
ਹੁਣ ਕੀ ਮੰਗ ਹੈ ਤੁਹਾਡੀ? ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਹੁਣ ਸਾਡੇ ਹਾਂਜੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਉਲਟਾ ਸੋਟੇ ਸਾਡੇ ਤੇ ਦੋਨਾਂ ਜੀਆਂ ਤੇ ਪਰਚੇ ਲਾਏ। ਉਹ ਦਿਨ ਮੇਰੇ ਘਰ ਵਾਲਾ ਕੰਮ ਤੇ ਗਏ ਸੀ। ਹਾਂਜੀ, ਹਾਂਜੀ, ਤੂੰ ਝੂਠਾ ਪਰਚਾ ਦਰਜ ਕੀਤਾ ਉਹਨੇ।
ਝੂਠਾ ਪਰਚਾ ਦਰਜ ਕਰਾਇਆ?
ਮੇਰਾ ਨਾਮ ਸੁਰਜੀਤ ਸਿੰਘ, ਪਿੰਡ ਹੈਗਾ ਹਸਤੇ ਗਈ ਤੇ ਸਾਡੇ ਜੀ ਆਪਣਾ ਗੁਆਂਢ ਹੈਗਾ ਜੀ ਚੰਦ ਲਾਲ ਜੀ, ਉਹਨਾਂ ਦੀ ਕੁੜੀ ਅੱਜ ਹੋ ਗਏ 2, ਡੇਢ ਦੋ ਮਹੀਨੇ ਗਈ।
ਕੀ ਹੋਇਆ ਜਿਹੜੀ? ਹੂੰ ਹੂੰ ਹੂੰ
ਉਹਨਾਂ ਦੇ ਬੱਚੇ ਨੂੰ ਘਰੇ ਬੁਲਾ ਕੇ ਤੇ ਗਲਤ ਹਰਕਤਾਂ ਕੀਤੀਆਂ ਤੇ ਇਸ ਕਰਕੇ ਉਹਨੂੰ ਫਿਰ ਸਾਨੂੰ ਘਰੇ ਬੱਚੇ ਨੇ ਦੱਸਿਆ ਜੀ।
ਹੂੰ।
ਤੇ ਜਦੋਂ ਅਸੀਂ ਘਰੇ ਬੁਲਾ ਕੇ ਉਹਦੇ ਪਿਓ ਨੂੰ ਬੁਲਾਇਆ, ਨਾਬਾਲਗ ਹੈ ਜੀ, 15 ਸਾਲ ਦਾ ਬੱਚਾ ਸਾਡਾ ਜੀ।
ਨਾਬਾਲਗ ਲੜਕਾ? ਹੂੰ
ਤੇ ਘਰੇ ਬੁਲਾ ਕੇ ਉਹਦੇ ਪਿਓ ਨੂੰ ਸਮਝਾਇਆ ਕਿ ਆਹ ਤੇਰੀ ਕੁੜੀ ਨੇ ਹਰਕਤ ਕੀਤੀ ਹੈ।
ਹੂੰ
ਉਹ ਇਸ ਗੱਲ ਤੋਂ ਸਾਡੇ ਨਾਲ ਰੰਜਿਸ਼ ਰੱਖਦਾ ਜੀ।
ਹੂੰ
ਇਸੇ ਰੰਜਿਸ਼ ਨੇ ਫਿਰ ਇਹ 28 ਤਰੀਕ ਨੂੰ ਸਾਡੇ ਬੱਚਿਆਂ ਦੇ ਗਲ ਪਿਆ ਜੀ ਤੇ ਅਸੀਂ ਇਹ ਕੰਪਲੇਂਟ ਦਿੱਤੀ, ਥਾਣੇ ਵੀ ਕੀਤੀ ਸੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਹੂੰ। ਸ਼ਿਕਾਇਤ ਦਿੱਤੀ ਥਾਣੇ, ਤੁਹਾਡੀ ਸੁਣਵਾਈ ਨਹੀਂ?
ਥਾਣੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੁਣ ਤੁਹਾਡੇ ਮਗਰ ਕੀ ਪਰਚੇ ਕਰਾ ਦਿੱਤੇ?
ਤੇ ਸਾਡੇ ਤੇ ਇਹਨਾਂ ਨੇ ਹੁਣ ਝੂਠਾ ਪਰਚਾ ਕਰਾ ਦਿੱਤਾ ਜੀ। ਮੈਂ ਕੰਮ ਤੇ ਸੀ ਤੇ ਜਮੂਦਾ ਮੈਂ ਸਾਰੇ ਮੇਰੇ ਗਵਾਹ ਹੈਗੇ ਨੇ, ਕੰਮ ਕਰ ਜਿੱਥੇ ਕੰਮ ਲੱਗੇ ਜੀ।
ਹਾਂ ਹਾਂ। ਹੂੰ ਹੂੰ।
ਤੇ
ਕੀ ਇਹਨਾਂ ਨੇ ਲਿਖਾਇਆ ਵੀ ਗੱਲ ਪਿਆ?
ਇਹ ਨਾ ਹਾਂ ਇਹਨਾਂ ਕਿਹਾ ਜੀ ਮੇਰੀ ਜਨਾਨੀ ਗਲ ਪਿਆ, ਕੱਪੜੇ ਪਾੜੇ ਨੇ ਜੀ।
ਤੁਸੀਂ ਉਸ ਟਾਈਮ ਨਹੀਂ ਗਏ?
ਮੈਂ ਉਸ ਟਾਈਮ ਨਹੀਂ, ਮੈਂ ਕੰਮ ਤੇ ਸੀ ਸਰਸਵਤੀ ਕਲੋਨੀ 'ਚ।
ਤੁਹਾਡੇ ਬੱਚਾ ਮਗਰ ਲੱਗੇ ਰਹੇ ਨੇ?
ਹਾਂ, ਮੇਰੇ ਬੱਚਿਆਂ ਦੇ ਲੱਗੇ 28 ਤਰੀਕ ਨੂੰ ਮਗਰ ਲੱਗੇ, 10:30 ਵਜੇ ਦੀ ਗੱਲ ਹੈ, 10:30 ਵਜੇ ਦੀ।
ਹੂੰ ਹੂੰ
ਮੈਂ ਕੰਮ ਤੇ ਸੀ ਤੇ ਪਿੰਡ 'ਚ ਬੱਚੇ ਕਿਸੇ ਘਰ ਜਾ ਕੇ ਲੁੱਕੇ ਨੇ ਜੀ।
ਹੂੰ
ਤੇ ਉਹਨਾਂ ਸਾਨੂੰ ਦੱਸਿਆ ਜੀ ਤੁਹਾਡੇ ਬੱਚੇ ਤੇਰੇ ਮਗਰ ਲੱਗੇ ਨੇ। ਇਹ ਨਹਾਉਣ ਚੱਲੇ ਸੀ ਨਹਿਰ ਤੇ, ਤੇ ਉੱਥੋਂ ਮਗਰ ਲੱਗੇ ਨੇ, ਕਾਪੇ ਕੁੱਪੇ ਲੈ ਗਏ ਜੀ ਬੱਚਿਆਂ ਮਗਰ।
ਹੂੰ। ਉਲਟਾ ਤੁਹਾਡੇ ਤੇ ਕਰਾਤਾ ਪਰਚਾ ਫਿਰ?
ਉਲਟਾ ਸਾਡੇ ਤੇ ਪਰਚਾ ਕਰਾਤਾ ਜੀ, ਝੂਠਾ ਪਰਚਾ ਜੀ।
ਝੂਠਾ ਹੈ। ਠੀਕ।
ਸਾਨੂੰ ਇਨਸਾਫ ਚਾਹੀਦਾ ਜੀ।
ਉਹਦੇ ਸਬੂਤ ਵੀ ਹੈਗੇ ਨੇ ਤੁਹਾਡੇ ਕੋਲ?
ਹਾਂ, ਸਬੂਤ ਹੈਗੇ ਸਾਡੇ ਕੋਲ ਜੀ ਪ੍ਰੋਪਰ।
ਕੀ ਕਿੱਥੇ ਕੀ ਪੈਸੇ ਪੂਸੇ ਲੈਣ ਦੇ?
ਹਾਂ, ਪੈਸੇ ਲੈਣ ਦੇ ਸਬੂਤ ਹੈਗੇ। ਇਹਨਾਂ ਪਹਿਲਾਂ ਕਿਸੇ ਸਾਡੇ ਝੂਠਾ ਪਰਚਾ ਕਰਾਉਣ ਦਾ ਕਿਸੇ ਨੂੰ ਪੈਸੇ ਦਿੱਤੇ ਸੀ, 5000 ਰੁਪਏ ਦਿੱਤਾ ਸੀ।
5000 ਰੁਪਏ? ਹਾਂ ਹਾਂ।
ਉਹਦੇ ਸਾਡੇ ਕੋਲ ਆਡੀਓ ਹੈਗੀ ਜੀ, ਰਿਕਾਰਡਿੰਗ ਸਬੂਤ ਹੈਗਾ ਜੀ, ਉਹ ਅਸੀਂ ਦੇ ਦਾਂਗੇ ਐਸ ਸਾਹਿਬ ਨੂੰ ਜੀ।
ਸਬੂਤ ਹੈ? ਹਾਂ। ਜਿਹੜੇ ਨਾਲ ਆਉਂਦੇ ਬੰਦੇ ਮੋਹਤਬਾਰ ਕੌਣ?
ਹਾਂ, ਜੇ ਮੋਤਬਾਰ ਆਪਣੇ ਹੈਗਾ ਜੀ, ਗੋਰਾ ਹੈਗਾ ਜੀ ਆਪਣਾ ਅਟਾਰੀ ਦਾ ਪ੍ਰਧਾਨ, ਇੱਕ ਆਪਣਾ ਹੈਗਾ ਜੀ
ਹਾਂ ਹਾਂ।
ਸੋਨੂ ਨਾਰਦ।
ਇਹ ਆਉਂਦੇ ਸੀ?
ਹਾਂ, ਇਹ ਆਉਂਦੇ ਨੇ ਨਾਲ ਹੀ। ਇਹਨਾਂ ਨੇ ਝੂਠਾ ਪਰਚਾ ਸਾਡੇ ਕਰਾਇਆ, ਇਹਨਾਂ ਦੇ ਕਹਿਣ ਤੇ ਹੋਇਆ ਸਾਰਾ ਕੁਛ।
ਹੂੰ
ਇਹ ਪੈਸੇ ਲੈ ਕੇ ਕੰਮ ਕਰਦੇ ਨੇ ਜੀ।
ਹੂੰ
ਕਦੀ ਕਿਸੇ ਝੂਠਾ ਪਰਚਾ ਕਰਾਤਾ, ਕਦੀ ਕਿਸੇ ਤੇ ਜੀ।
ਹੁਣ ਵੈਰੀਫਾਈ ਹੋਣਾ ਚਾਹੀਦਾ।
ਹਾਂਜੀ, ਇਨਕੁਆਇਰੀ ਹੋਣੀ ਚਾਹੀਦੀ ਸਾਰੀ। ਤੇ ਮੈਂ ਉਹਦਾ ਕੰਮ ਤੇ ਸੀ ਉਸ ਟਾਈਮ, 112 ਤੇ ਮੈਂ ਕਾਲ ਵੀ ਕੀਤੀ ਏ ਕੰਮ ਤੇ ਹੁੰਦੇ ਜੀ।
ਲੋਕੇਸ਼ਨ ਵੀ ਇੱਥੇ ਦੀ ਆਉਂਦੀ ਤੁਹਾਡੀ?
ਲੋਕੇਸ਼ਨ, ਹਾਂਜੀ, ਲੋਕੇਸ਼ਨ ਵੀ ਉੱਥੇ ਦੀ ਗਈ ਤੇ ਕੋਈ ਕਾਰਵਾਈ ਨਹੀਂ, ਪੁਲਿਸ ਕੋਈ ਨਹੀਂ ਪਹੁੰਚੀ ਸੀ। ਬੱਚੇ ਮੇਰੇ ਕਿਸੇ ਜਗ੍ਹਾ ਲੁਕੇ ਨੇ।
ਠੀਕ।
ਫਿਰ ਇਹਨਾਂ ਰਾਹ 'ਚ ਘੇਰ ਕੇ ਕੁੱਟਮਾਰ ਕੀਤੀ ਮੇਰੇ ਬੱਚਿਆਂ ਨਾਲ ਤੇ ਮੇਰੇ ਘਰ ਦੀ ਨਾਲ।
ਹੂੰ
ਕੱਪੜੇ ਕੁਪੜੇ ਪਾੜੇ ਇਹਨਾਂ, ਕੁੱਟਮਾਰ ਕੀਤੀ, ਮੋਟਰਸਾਈਕਲ ਦੀ ਤੋੜ ਭੰਨ ਕੀਤੀ ਇਹਨਾਂ ਤੇ ਬੱਚਿਆਂ 'ਚ ਚਪੇੜਾ ਚਪੂੜਾ ਮੇਰੇ, ਕੋਈ ਕਾਰਵਾਈ ਨਹੀਂ ਹੋਈ।
ਹੂੰ ਕੋਈ ਕਾਰਵਾਈ ਨਹੀਂ ਹੋਈ?
ਅਸੀਂ ਥਾਣਾ ਆਪਣਾ ਭਦੌੜ 'ਚ ਕੀਤੀ ਕਾਰਵਾਈ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਉੱਥੇ ਪੁਲਿਸ ਵੱਲੋਂ ਔਨ ਫੋਨ ਦੇ ਵਿੱਚ ਨਾਬਾਲਗ ਲੜਕੇ ਦੇ ਪਰਿਵਾਰ ਤੇ ਹੀ ਕੁੱਟਮਾਰ ਕਰਨ ਦਾ ਮੁਕੱਦਮਾ ਦਰਜ ਕਰ ਦਿੱਤਾ ਹੈ। ਜਦ ਇਸ ਬਾਰੇ ਜਾਂਚ ਅਧਿਕਾਰੀ ਨੂੰ ਪੁੱਛਿਆ ਗਿਆ ਕਿ ਇਹ ਮਾਮਲਾ ਤਫਤੀਸ਼ ਤੋਂ ਬਾਅਦ ਦਰਜ ਕੀਤਾ ਗਿਆ, ਤਾਂ ਉਹ ਪਹਿਲਾਂ ਤਾਂ ਮਾਮਲੇ ਦੀ ਜਾਂਚ ਕਰਕੇ FIR ਦਰਜ ਕਰਨ ਦੀ ਗੱਲ ਕਹਿੰਦੇ ਰਹੇ, ਪਰ ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਸੁਰਜੀਤ ਸਿੰਘ ਉਸ ਦਿਨ ਘਟਨਾ ਵਾਲੀ ਜਗ੍ਹਾ ਤੇ ਮੌਜੂਦ ਹੀ ਨਹੀਂ ਸੀ, ਫਿਰ ਇੱਕਦਮ ਜਾਂਚ ਅਧਿਕਾਰੀ ਪਲਟਦੇ ਹੋਏ ਜਾਂਚ ਦੀ ਗੱਲ ਕਰਨ ਲੱਗੇ। ਆਓ ਸੁਣਦੇ ਹਾਂ।
ਇਹ ਕੋਈ ਕੁਲਿੰਦਰ ਕੌਰ ਹੈਗੀ ਆ, ਪਤਨੀ ਚੰਦ ਸਿੰਘ, ਪਿੰਡ ਹੱਸੇਕੇ ਦੀ। ਇਹ 28/6/24 ਦੀ ਗੱਲ ਆ। ਇਹਨੂੰ ਸੱਟਾਂ ਮਾਰੀਆਂ ਨੇ ਘੇਰ ਕੇ ਆਪਣਾ ਸੁਰਜੀਤ ਸਿੰਘ ਪੁੱਤਰ ਬਲਵੀਰ ਸਿੰਘ ਤੇ ਉਹਦੀ ਪਤਨੀ ਪਾਸ਼ਾ ਨੇ। ਉਹ ਆਪਣੇ ਹੱਸੇਕੇ ਦੇ ਨੇ। ਇਹਨੇ ਸੱਟਾਂ ਮਾਰੀਆਂ ਤੇ ਅਸੀਂ ਪਤਾ ਤੇ ਕਰਤਾ ਹੈ, ਤਫਤੀਸ਼ ਜਾਰੀ ਹੈ ਜੀ।
ਵੈਰੀਫਾਈ ਕੀਤੀ ਕਿ ਵੈਸੇ ਹੀ ਹੈ ਵੈਰੀਫਾਈ?
ਵੈਰੀਫਾਈ ਕਰਕੇ ਕੀਤਾ ਜੀ।
ਉਹ ਤਾਂ ਬੰਦਾ ਸੀਸੀਟੀਵੀ 'ਚ ਦਿਖਾਈ ਦੇ ਰਿਹਾ ਕਿ ਬੰਦਾ ਗਿਆ ਹੀ ਨਹੀਂ।
ਪਰ ਉਹ ਤਾਂ ਚੈੱਕ ਕੀਤਾ ਸੀ ਕਿ ਉਹ ਦੇਖਾਂ ਦੁਬਾਰਾ ਚੈੱਕ ਕਰਾਂਗੇ, ਦੁਬਾਰਾ ਜਾ ਕੇ ਕੈਮਰੇ ਚੈੱਕ ਕਰਾਂਗੇ, ਸੀਸੀਟੀਵੀ ਕੀ ਹੈਗਾ ਅਸਲ।
ਹੂੰ ਹੂੰ ਕਹਿੰਦਾ ਮੇਰਾ ਝੂਠਾ ਪਰਚਾ ਕੱਟ ਲਿਆ।
ਹਾਂ, ਕੁਛ ਚਾਹੀਦਾ ਸਾਹਮਣੇ ਲਿਆਵਾਂਗੇ, ਕੋਈ ਗੱਲ ਨਹੀਂ।
ਹੂੰ ਠੀਕ।
ਪੈਸੇ ਤਾਂ ਕੀਤੀ ਹੈ, ਤਫਤੀਸ਼ ਜਾਰੀ ਹੈ ਜੀ। ਜੋ ਸੱਚਾਈ ਸਾਹਮਣੇ ਆਊ ਕਰਾਂਗੇ ਪੂਰਾ।
ਖੈਰ, ਪਰਿਵਾਰ ਨੂੰ ਹੁਣ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਉਮੀਦ ਹੈ ਕਿ ਸ਼ਾਇਦ ਉਹਨਾਂ ਨੂੰ ਉਹਨਾਂ ਪਾਸੋਂ ਇਨਸਾਫ ਮਿਲ ਸਕੇ ਅਤੇ ਨਿਰਪੱਖ ਜਾਂਚ ਵਿੱਚ ਸੱਚ ਸਾਹਮਣੇ ਆ ਸਕੇ। ਇਸ ਉਮੀਦ ਦੇ ਵਿੱਚ ਇਨਸਾਫ ਦੀ ਗੁਹਾਰ SSP Firozpur ਦੇ ਅੱਗੇ ਲਗਾਈ ਗਈ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।